ਮੇਰਾ ਨਾਮ ਸਰਦਾਰ ਹੈ। ਅੱਛਾ ਕੀ ਹਾਲ ਠੀਕ ਹੈ? ਮੈਂ ਤਾਂ ਅੱਗੇ ਹੀ ਬੈਠੀ ਹੁੰਨੇ ਕਈ ਸਾਲ ਮਿਲ ਮੈਂ ਇਹਨੂੰ। ਉਹਦਾ 6 ਵਜੇ ਜਾ ਕੇ ਬੈਠਦੇ ਨੇ। ਉਹ ਜਨ ਮਿਲ ਕੇ ਲੰਦਾ ਹੈ ਨਾ। ਉਧਰੋਂ ਇਹ ਬੱਚੀ ਆਉਂਦੀ ਖੂੜਾ ਢੇਕ ਬੰਜਾਂ ਦੇ। ਉਹਨੂੰ ਮੈਂ ਬਚਾਉਣ ਲੱਗ ਗਈ। ਉਹਨੂੰ ਬਚਾ ਦੇ ਮੈਂ ਕਿਹਾ ਉਹ ਚਲੇ ਤੇ ਮਾਰਿਆ ਬਚਾਰੇ ਨੇ। ਉਹ ਮੇਰੇ ਖੰਦੀ ਹੋ ਗਿਆ। ਮੈਂ ਉਹਨੂੰ ਬਹੁਤ ਰੋਕਿਆ ਵੀ ਆਪਣੇ ਹੱਥ ਨਾਲ। ਜਿੰਨੇ ਰੋਕਿਆ ਨਾ ਫੇਰ ਮੈਂ ਜ਼ੋਰ ਨਾਲ ਉਹ ਮੈਂ ਇੱਕ ਬੈਠੀ ਕੁਰਸੀ ਦੇ ਐਸੇ ਲੋਟੇ। ਮੈਂ ਉਹਨੂੰ ਧੱਕਾ ਦੇ ਕੇ ਪਰ ਇਹਨੂੰ ਮਾਰਿਆ। ਜਿੰਨਾ ਉੱਠ ਕੇ ਜਾ ਖੜੇ ਹੋਗੇ ਉਹਨੇ ਮਗਰਾਂ ਫੇਰ ਨਾ ਟੱਕਰਾ ਮਾਰਨਾ ਇਹ ਨੀ ਹੋਟਿਆ ਇਹਨਾਂ ਮੁੰਡੇ ਆ ਗਏ ਵਿਚਾਰੇ ਗੱਡੀ ਵਾਲੇ ਛੱਟਾ ਮੇਰੇ ਆ ਆ ਤਾਂ ਬਹੁਤ ਮਹਿੰਗਾ ਇੱਥੇ ਵੀ ਹੈ ਆ ਤਾਂ ਮੇ ਵੀ ਹੈ ਆ ਮੇਰੇ ਨਾਲ ਕਿ ਜਾਤਾ ਉਠੀਗਾ ਉਹ ਵਰਕਰ ਆਸਾ ਚੇਦਨ ਹੋ ਗਿਆ ਤਾਂਦਰ ਆ ਤਾਂ ਮੇਰਾ ਸਾਰੇ ਹੋ ਗਏ ਆਹ ਨਹੀਂ ਆਹ ਤਾਂ ਠੀਕ ਹੈ ਜਿਹੜਾ ਕਿੰਨਾ ਕੁ ਨੁਕਸਾਨ ਕਰ ਚੁੱਕਿਆ ਹੋ ਤੱਕ ਇਹ ਤਾਂ ਹੀ ਬਹੁਤ ਹਰੇਕ ਦੀ ਮਾਰ ਉਦਨੇ ਦੋ ਤਿੰਨ ਬੰਦੇ ਮਾਰੇ ਨੇ ਹਾਂਜੀ ਪਹਿਲਾਂ ਦੋ ਤਿੰਨ ਪਹਿਲਾਂ ਮਾਰੇ ਆ ਬੇੜੇ کئی ਬੰਦੇ ਮਾਰੇ ਇਹ ਹੁਣ ਵੇਖ ਰੋ ਬੱਚਿਆਂ ਨੂੰ ਰਹਿਣ ਪੈਂਦਾ ਹਰੇਕ ਇਸ ਸਕੂਟਰ ਆਣੇ ਮੋਟਰਸਾਈਕਲ ਆਣੇ ਇਸੇ ਲੱਗਣੇ ਇੰਦਾ ਹੁਣ ਵੀ ਡਰਦਾ ਜਮਾਕਾ ਨੂੰ ਬਾਹਰ ਉਹਨਾਂ ਕੋਲ ਜਗ੍ਹਾ ਨਹੀਂ ਕਿਤੇ ਹੋਰ ਡੇਰ ਬੈਠ ਜਾਨੇ ਬੱਚੇ ਵੜ ਜਾਂਦੇ ਡਰਦੇ ਭੱਜ ਕੇ ਅੰਦਰ ਵੜ ਜਾਂਦੇ ਆ ਹਾਂਜੀ ਮੈਂ ਬਾਹਰ ਬੈਠਦਾ ਮਗਰ ਇਹ ਕਾਫੀ ਵੱਡਾ ਵਿਚਾਰ ਹੋਇਆ ਬਹੁਤ ਵੱਡਾ ਵਿਚਾਰ ਹੈ ਜਿਹੜੀ ਜਾਨ ਬਚ ਗਈ ਉਹ ਹੀ ਬਹੁਤ ਹੈ ਜਿਹੜੀ ਕੋਈ ਕਸਰ ਨਹੀਂ ਛੱਡੀ ਉਹਨੇ ਜਿਹੜੇ ਹਸਾਬ ਨਾਲ ਹੁਣ ਦੇਣਾ ਤੁਸੀਂ ਦੇਖਿਆ ਕਿਹੜਾ ਹਸਾਬ ਨਾਲ ਹੁੰਦਾ 5:00 ਵਜੇ ਮਾਰਨ ਜਿਹੜੀ ਮੈਂ ਆਪਣੇ ਜੋਰ ਤੇ ਜਣੀ ਕੈਮਰਾ ਉਹਦੇ ਜਿਹੜਾ ਹੱਥਾਂ ਨਾਲ ਧੱਕਦੇ ਇਹਨਾਂ ਟੱਕਰ ਫੇਰ ਵੀ ਮਾਰ ਗਿਆ ਉਹ ਮੇਰੇ ਆ ਧੂਵੀ ਬਸੇ ਮੇਰੇ ਤੇ ਆਥਾ ਮਾਰੇ ਮੇਰੇ ਇੱਥੇ ਵੀ ਆਥਾ ਮੇਰੇ ਲੱਗੀ ਇਧਰ ਆ ਨਾ ਕਿ ਉਹਰੇ ਵੀ ਲੱਗੀ ਮੇਰੇ ਆ ਬਾਹਰ ਉੱਤੇ ਲੱਗੇ ਦਾ ਨੀਲੀ ਕੋ ਆਇਆ ਹੱਥ ਸੀਗਾ ਮੇਰਾ ਅੱਜ ਮੇਰਾ ਨਾਮ ਹੈ ਇੱਥੇ ਅੰਨਾ ਬੜਾ ਨੀਲ ਪੈ ਗਿਆ ਸੀਗਾ ਬਾਹਰ ਉੱਤੇ ਵੀ ਬੰਜਖਮ ਹੋ ਗਿਆ ਸੀ ਆ ਦੇ ਇੱਥੇ ਹੱਥ ਤੇ ਦੋ ਖਾਵਾਂ ਦੇ ਹਾਂ ਜੀ ਹਾਂ ਜੀ ਕੀ ਨਾਮ ਇੰਕਲਾਬ ਮੇਰਾ ਨਾਮ ਮੁਹੰਮਦ ਸ਼ਾਕਿਰ ਅਲੀ ਨੰਦਾ ਅੱਛਾ ਕੀ ਗੱਲ ਹੋਈ ਹੈ ਮਾਤਾ ਜੀ ਨਾਲ ਗੱਲ ਤਾਂ ਇਹ ਜੀ ਆਵਾਰਾ ਪਸ਼ੂਆਂ ਕਰਕੇ ਹੈਗਾ ਆਵਾਰਾ ਸਾਂ ਫਿਰ ਰਿਹਾ ਉਹ ਹੁਣ ਦਾ ਨਹੀਂ ਹੈ ਕਾਫੀ ਟਾਈਮ ਦਾ ਫਿਰ ਰਿਹਾ ਹੁਣ ਤਾਂ ਉਹਨੇ ਇੰਨਾ ਕਾਤਕ ਮਚਾਇਆ ਹੋਇਆ ਕੇ ਬੱਚਿਆਂ ਦਾ ਸਿਆਣੇ ਬਜ਼ੁਰਗਾਂ ਦਾ ਜਾਂ ਆਮ ਬੰਦੇ ਦਾ ਬਾਹਰ ਨਿਕਲਣਾ ਬਹੁਤ ਮੁਸ਼ਕਲ ਹੋਇਆ ਪਿਆ ਸਕੂਲ ਵਾਲੇ ਬੱਚੇ ਆਉਂਦੇ ਸਵੇਰ ਉਹ ਇੱਕ ਪਾਸੇ ਇਕੱਠੇ ਹੁੰਦੇ ਜਿੰਨਾ ਟਾਈਮ ਇਹ ਪਰੇ हटਦਾ ਨਹੀਂ ਉਹਨਾਂ ਟਾਈਮ ਬੱਚੇ ਵੀ ਨਹੀਂ ਨਿਕਲ ਸਕਦੇ ਉੱਥੇ ਦੀ ਔਰ ਕੋਈ ਬੈਸੀ ਕੋ ਸਿਆਣਾ ਮੁੰਡਾ ਤੁਰਿਆ ਵੀ ਜਾਂਦਾ ਤਾਂ ਬੇਫਾਲਤੂ ਟੱਕਰੇ ਨੇ ਮਾਰ ਕੇ ਹੁਣ ਉਹ ਤਾਂ ਮਾਤਾ ਜੀ ਦੇ ਕੋਲ ਸ਼ੁਕਰ ਕਰੋ ਟਾਈਮ ਤੇ ਸਾਰੇ ਆ ਗਏ ਕਾਰ ਵਾਲੇ ਵੀ ਸਾਹਮਣੇ ਆ ਗਏ ਅਗਰ ਕੋਈ ਨਾ ਨੇੜੇ ਹੁੰਦਾ ਜਾਂ ਥੋੜੇ ਜੇ ਫਾਸਲੇ ਨਾਲ ਹੁੰਦਾ ਉਹਨੇ ਛੱਡਣਾ ਥੋੜੀ ਜਿਹਾ ਉਹਨੇ ਉਨੇ ਆਪਣੇ ਬੋਲ ਤਾਂ ਕਸਰ ਪੂਰੀ ਕਰਨ ਸੀ ਹੁਣ ਤਾਂ ਇੰਨੀ ਕਿ ਉਹਨੇ ਹੱਦ ਕਰਤੀ ਕਿ ਅਗਰ ਕੋਈ ਮਸ਼ਿਨਰੀ ਵੀ ਰਸਤੇ 'ਚ ਖੜੀ ਹੈ ਰਸਤੇ 'ਚ ਕੀ ਅਗਰ ਸਾਈਡ ਤੇ ਵੀ ਖੜੀ ਹੈ ਤੁਸੀਂ ਵੀਡੀਓ 'ਚ ਦੇਖੋਗੇ ਅਗਰ ਸਾਈਡਾਂ ਤੇ ਵੀ ਖੜਾ ਤਾਂ ਉੱਥੇ ਵੀ ਟੱਕਰਾਂ ਮਾਰ-ਮਾਰ ਉਹਨੂੰ ਤੋੜ ਦਿੰਦਾ ਹੈ ਹਾਲਾਂਕਿ ਚਲੋ ਇਨਸਾਨ ਤਾਂ ਡਰ ਗਿਆ ਪਰ ਮਸ਼ਿਨਰੀ ਜਾਂਦਾ ਵੀ ਕੀ ਕਸੂਰ ਹੈਗਾ ਤੁਸੀਂ ਦੇਖੋ ਤਾਂ ਸੀ ਵੀ ਉਹਦੇ ਦਿਮਾਗ 'ਤੇ ਕਿੱਦਾਂ ਦਾ ਕਿੱਦਾਂ ਦਾ ਫਤੂਰ ਚੜਾ ਹੋਇਆ ਜਾਂ ਕੈਸਾ ਗੁੱਸਾ ਉਹਦੇ ਵਿੱਚ ਇਹ ਸਮਝ ਤੋਂ ਬਾਹਰ ਹੈ ਕਿੰਨੇ ਕੁ ਨੁਕਸਾਨ ਕਰ ਚੁੱਕਿਆ ਉਹਨੂੰ ਨੁਕਸਾਨ ਤਾਂ ਦੇਖੋ ਮਸ਼ਿਨਰੀ ਦਾ ਚੁਰ ਮਸ਼ਿਨਰੀ ਦਾ ਫਿਰ ਵੀ ਠੀਕ ਹੋ ਜਾਂਦੀ ਆ ਪਰ ਗੱਲ ਇਹ ਵੀ ਜਿਹੜੇ ਜਰੇ ਨੁਕਸਾਨੇ ਗਏ ਇਨਸਾਨ ਔਰ ਕਈ ਕਈ ਬੰਦਿਆਂ ਨੂੰ ਇਹ ਫੱਟੜ ਕਰ ਚੁੱਕਿਆ ਹੈ ਇਦਾਂ ਦੇ ਹਾਲਾਤ ਦੇ ਵਿੱਚ ਕੀ ਹਾਲਾਤ ਕੀ ਨੇ ਜਿਵੇਂ ਆਮ ਲੋਕ ਲੰਘਦੇ ਨੇ ਜਾਂ ਸਕੂਲ ਦੇ ਬੱਚੇ ਹੋਗੇ ਕਿ ਕਿੰਨਾ ਹਾਲਾਤ ਤਾਂ ਹੁਣ ਤਾਂ ਇਹ ਨਜ਼ਰ ਆਉਣ ਲੱਗਾ ਜਿਦਾਂ ਜਿ ਤਰ੍ਹਾਂ ਕੋਈ ਚੱਲਦੀ ਫਿਰਦੀ ਮੌਤ ਨਹੀਂ ਆਉਂਦੀ ਹੁੰਦੀ ਕਿ ਰੋਡ ਦੇ ਉੱਤੇ ਫਿਰਦੀ ਆ ਵੀ ਮੌਤ ਆ ਤੇ ਉਸ ਦਾ ਸ਼ਾਮ ਦੇ ਟਾਈਮ ਇਹਨੇ ਜਦੋਂ ਮੂਹ ਨਹਿਰਾ ਜਿਹਾ ਹੋਣਾ ਰੋਡ ਦੇ ਜਾ ਕੇ ਗੱਬੇ ਸੈਂਟਰ 'ਚ ਬੈਠ ਜਾਣਾ ਉੱਥੇ ਇਦਾਂ ਦੇ ਹਾਲਾਤ ਹੁੰਦੇ ਨੇ ਕਈ ਵਾਰ ਕੋਈ ਅਣਜਾਣ ਦੇ ਵਿੱਚ ਕਾਰ ਵਾਲਾ ਕੋਈ ਫਾਸਟ ਆਵੇ ਤਾਂ ਉਹਨਾਂ ਨੂੰ ਫਿਰ ਇੱਕ ਪਰੇਸ਼ਾਨ ਆ ਸਕਦੀ ਕਿ بڑے ਹਾਦਸੇ ਹੋਣ ਉਹ ਹਜੇ ਵੀ ਰੁਕ ਰਹੇ ਨੇ ਅਗਰ ਇਹਨੇ ਨਾ ਕੋਈ ਹੱਲ ਹੋਇਆ ਕਿ ਸਕੂਲ ਦੇ ਬੱਚੇ ਸਕੂਲ ਦੇ ਬੱਚਿਆਂ ਦੇ ਵਿੱਚ ਹੁਣ ਬੱਚਾ ਨੇ ਜਾਣਾ ਸਕੂਲ ਦੇ ਵਿੱਚ ਅਸੀਂ ਦੁਪਹਿਰ ਨੂੰ ਵੀ ਦੇਖਦੇ ਹਾਂ ਛੁੱਟੀ ਦੇ ਟਾਈਮ ਕਿ ਬੱਚੇ ਇਹਨੂੰ ਜਦੋਂ ਇਹ ਰੋਡ ਤੇ ਹੁੰਦਾ ਤਾਂ ਇਹਨੂੰ ਦੇਖ ਕੇ ਸਾਈਡ ਤੇ ਹੋ ਕੇ ਖੜਨੇ ਸ਼ੁਰੂ ਹੋ ਜਾਂਦੇ ਨੇ ਕਿ ਬੱਚੇ ਵੀ ਡਰਨ ਲੱਗੇ ਹੁਣ ਤਾਂ ਕਿਉਂਕਿ ਹਾਲਾਤ ਇਹਨੇ ਇਦਾਂ ਦੇ ਪੇਸ਼ ਕਰਤੇ ਨੇ ਕਿ ਬੱਚੇ ਵੀ ਸਾਈਡ ਤੇ ਹੋ ਜਾਂਦੇ ਨੇ ਦੇਖ ਕੇ ਨੰਗਾਉਣੇ ਪੈਂਦੇ ਨੇ ਉਹ ਵੀ ਲੰਘ ਜੋਂ ਕੋਈ ਗੱਲ ਹੈ ਕਿ ਸਰਕਾਰ ਕਿੰਨੇ ਉਹਨੇ ਗਊ ਸੈਸ ਲਾਇਆ ਹੋਇਆ ਕਿੰਨੇ ਉਹਦੇ ਤੇ ਚੀਜ਼ਾਂ ਤੇ ਲੱਗਿਆ ਕੀ ਉਹਦਾ ਕੋਈ ਇਸਤੇਮਾਲ ਸਹੀ ਹੋ ਰਿਹਾ ਅਵਾਰਾ ਡੰਗਰਾਂ ਨੇ ਇੱਕ ਸਾਡੇ ਪਿੰਡ ਦਾ ਜਿਹੜੇ ਸਾਡੇ ਪਿੰਡ ਚ ਫੈਦਾ ਟੱਠਾ ਇਹਦੀ ਕਿੰਨਾ ਨੁਕਸਾਨ ਕਰ ਚੁੱਕਿਆ ਹੈ ਇਹ ਮੈਂ ਕਿਹਾ ਹੁਣੇ ਤੁਹਾਡੇ ਪਹਿਲਾਂ ਤੁਸੀਂ ਬਾਈਟ ਲਈਆ ਉਹਨਾਂ ਤੋਂ ਪਰਝਾਈ ਨੇ ਮੇਰੇ ਵੱਡੇ ਇਹ ਸਰਦਾਰਾਂ ਜੀ ਤੇ ਉਸ ਤੋਂ ਬਾਅਦ ਅੱਜ ਦੀ ਮਾਪਦੀ ਦਾ ਉਦੋਂ ਇਹਨਾਂ ਨੇ ਦੋ ਤਿੰਨ ਬੰਦੇ ਜ਼ਖਮੀ ਕੀਤੇ ਇੱਕ ਹੋਰ ਸਾਡੇ ਭਾਈਚਾਰੇ ਚ ਇੱਥੇ ਬੈਠਦੇ ਜਿਹਨਾਂ ਨੇ ਸ਼ਾਮ ਨੂੰ ਬਹਿ ਜਾਂਦੀਆਂ ਤੇ ਸਿਆਣਾ ਬੰਦਾ ਭੱਜ ਕੇ ਕਿੱਥੇ ਜਾਏਗਾ ਜੀ ਲੰਗੜਾ ਇੱਕਦਮ ਪਤਾ ਨਹੀਂ ਕੀ ਉਹਨੂੰ ਭੂਤ ਸਵਾਰ ਹੋ ਜਾਂਦਾ ਉਹਦੇ 'ਚ ਅੱਜ ਅੱਜ ਦੀ ਅੱਜ ਦੀ ਦੁਪਹਿਰ ਦੀ ਦੱਸਦਾ ਮੈਂ ਤੁਹਾਨੂੰ ਅੱਜ ਦੁਪਹਿਰੇ ਆਪਣੇ 10 11 ਵਜੇ ਦੀ ਗੱਲ ਆ ਐਕਟਿਵਾ ਖੜੀ ਸੀ ਮੇਰੀ ਬਾਹਰ ਉਹ ਪਹਿਲਾਂ ਕੀ ਕਹਦਾ ਆਇਆ ਉਹ ਟਕਰਾਂ ਮਾਰ ਲੱਗ ਗਿਆ ਉਹਦੇ 'ਚ ਮੈਨੂੰ ਆ ਕੇ ਸਬਜ਼ੀ ਵਾਲੇ ਨੇ ਦੱਸਿਆ ਕਿ ਐਕਟਿਵਾ ਨੂੰ ਉਹ ਕੀ ਕਹਦਾ ਸਾਂਹ ਟਕਰਾਂ ਮਾਰਦਾ ਚਲੋ ਮੈਂ ਡੰਡਾ ਚਾਕੇ ਭਜਾਇਆ ਉਸ ਤੋਂ ਬਾਅਦ ਮੈਂ ਖਾਣਾ ਖਾ ਰਿਹਾ ਆ ਕੇ ਫਿਰ ਖਾਣਾ ਖਾਣ ਲੱਗੀ ਦੂਜੀ ਵਾਰ ਫੇਰ ਆਇਆ ਰੋਟੀ ਖਾਂਦਾ ਜਿਵੇਂ ਫੇਰ ਛੱਡ ਕੇ ਗਿਆ ਫੇਰ ਉਹਨੂੰ ਭਜਾ ਕੇ ਆਇਆ ਤੀਜੀ ਵਾਰ ਆ ਕੇ ਉਹਨੇ ਐਕਟਿਵਾ ਫੇਰ ਇਹ ਬੂਰੇ ਉਹ ਜਿਹੜੀ ਸਾਰੀ ਸੀ ਇਹ ਪੂਰਲਾ ਹਿੱਸਾ ਸਾਰਾ ਤੋੜ ਤਾ ਐਕਟਿਵਾ ਦਾ ਚੰਗੇ ਉਹਦੇ ਚ ਡੈਂਟ ਪਾਤੇ ਆ ਮੈਂ ਇਹ ਸਮਝਦਾ ਦੇਖੋ ਗੱਲ ਸੁਣੋ ਐਕਟਿਵਾ ਕੋਈ ਗੱਲ ਨਹੀਂ ਮਸ਼ੀਨਰੀ ਆ ਠੀਕ ਹੋ ਜੇਗੀ ਪਰ ਜੇ ਕੋਈ ਇਨਸਾਨ ਐ ਜਿਕੇ ਉਹਦੇ ਕੋਈ ਉਹਦੇ ਆ ਜਾਏ ਡਿੱਕੇ ਤੇ ਕੀ ਉਹਦਾ ਕੋਈ ਰਿਕਵਰੀ ਹੋ ਸਕਦੀ ਹੈ ਕੋਈ ਕਿੰਨੇ ਕੁ ਲੋਕਾਂ ਨੂੰ ਨੁਕਸਾਨ ਦਾ ਤੁਸੀਂ ਦੱਸ ਪਹੁੰਚਾ ਦਿੱਤੇ ਹੋਰ ਮਸ਼ੀਨਰੀ ਨੂੰ ਕਿੰਨਾ ਕਹਿੰਦੇ ਮਸ਼ੀਨਰੀ ਨੂੰ ਹੁਣ ਜਿਹੜੀ ਇਹ ਤਾਂ ਹਲੇ ਰੀਸੈਂਟਲੀ ਅੱਜ ਦੀ ਗੱਲ ਆ ਅੱਜ ਦੀ ਕੀ ਕਦਾ 10 11 ਵਜੇ ਦੀ ਹੁਣ ਬੱਚੇ ਸਕੂਲ ਜਾਂਦੇ ਆ ਜਾਂ ਛੋਟੇ ਬੱਚੇ ਨੇ ਜਾਂ ਹੋਰ ਉਹ ਕਿੱਥੇ ਭੱਜ ਕੇ ਜਾਣਗੇ ਕਿਉਂ ਨਹੀਂ ਗਵਰਨਮੈਂਟ ਇਹਨਾਂ ਚੀਜ਼ਾਂ ਦਾ ਹੱਲ ਕਰਦੀ ਜਿਹਦੀ ਕਿਦਾ ਕਿੰਨਾ ਇਹ ਗਊ ਸਸ ਕਿੰਨਾ ਲੱਗਦਾ ਹੈ ਸ਼ਰਾਬ ਤੇ ਵੀ ਲੱਗਦਾ ਹੋਰਾਂ ਚੀਜ਼ਾਂ ਤੇ ਵੀ ਲੱਗਦਾ ਚੁੰਗੀ ਤੇ ਵੀ ਲੱਗਦਾ ਹੋਰ ਕਿੰਨੀਆਂ ਕਿੰਨੇ ਆਈਟਮ ਹੈਗੇ ਜਿਨ੍ਹਾਂ ਤੇ ਇਹ ਗਊ ਸਸ ਲੱਗਦਾ ਤੇ ਸੰਬੰਧੀ ਕੋਈ ਕੰਪਲੇਂਟ ਕਰੀਏ ਤਾਂ ਪ੍ਰਸ਼ਾਸਨ ਕੰਪਲੇਂਟ ਮੈਂ ਅੱਜ ਦੁਪਹਿਰੇ ਐਸਡੀਐਮ ਸਾਹਿਬ ਦੇ ਇੱਕ ਜਿਹੜਾ ਕੀ ਹੈਗੇ ਆ ਉਹ ਆਪਣੇ ਸਟੈਨੋ ਸਾਹਿਬ ਜਸਵੀਰ ਜੀ ਇਹ ਉਹਨਾਂ ਨੂੰ ਉਹਨਾਂ ਦੀ ਨੌਲੇਜ ਲੈਂਦੀ ਹੈ ਕਿ ਭਾਈ ਕੀ ਕਰਾ ਐਸਡੀਐਮ ਸਾਹਿਬ ਨੂੰ ਕਹਿ ਕੇ ਕਿਸੇ ਗਊਸ਼ਾਲਾ ਵਾਲੇ ਨੂੰ ਕਹਿ ਕੇ ਇਹਨੂੰ ਕੀ ਕਰਦਾ ਗਊਸ਼ਾਲਾ ਚ ਪਚਾਓ ਜਾਂ ਨੱਥ ਪਵਾਓ ਇਹ ਕਿਉਂਕਿ ਕਿੰਨੇ ਗਊਸ਼ਾਲਾ ਨੇ ਕਿੰਨੇ ਉਹ ਨੇ ਕੀ ਕਰ ਕਿਉਂ ਨਹੀਂ ਇਹਨਾਂ ਦੀ ਸਭ ਸਵਾਲ ਕਰ ਦੇ ਲੋਕ ਠੀਕ ਹੈ ਕੀ ਕਰ ਪ੍ਰਸ਼ਾਸਨ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਤੇ ਇੱਕ ਮੈਂ ਲੋਕਾਂ ਨੂੰ ਵੀ ਜ਼ਰੂਰ ਇਹ ਕਹੂੰਗਾ ਕਿ ਲੋਕ ਵੀ ਅਵੇਰ ਹੋਣ ਇਹਨੂੰ ਪਾਰਟੀ ਬਣਾਉਣ ਨੈਸ਼ਨਲ ਹਾਈਵੇ ਨੂੰ ਕਿੱਥੇ ਡੰਗਰ ਫਿਰਦੇ ਆ ਵਾਰਾ ਤੇ ਉਹਨਾਂ ਸੰਸਥਾਵਾਂ ਨੂੰ ਜਿਹੜੀਆਂ ਇਹ ਕੀ ਕਹਿੰਦਾ ਜਿਹੜੀਆਂ ਇਹ ਜਿੰਮੇਵਾਰ ਨੇ ਇਹਨਾਂ ਨੂੰ ਸਾਂਭਣ ਦੀਆਂ ਤੇ ਕਿ ਜੇ ਕਿਸੇ ਦਾ ਕੋਈ ਨੁਕਸਾਨ ਹੁੰਦਾ ਤਾਂ ਉਹ ਲੋਕ ਉਹਨਾਂ ਨੂੰ ਪਾਰਟੀ ਬਣਾਉਣ ਤਾਂ ਕਿ ਇਹਨਾਂ ਨੂੰ ਪਤਾ ਲੱਗੇ ਇਹਨਾਂ ਦੀ ਅੱਖਾਂ ਖੋਲਣ ਪ੍ਰਸ਼ਾਸਨ ਦੀਆਂ ਤੁਹਾਡਾ ਬਹੁਤ ਬਹੁਤ ਧੰਨਵਾਦ